ਆਈਟੀਆਈ ਨਵਾਂਸ਼ਹਿਰ 'ਚ ਪ੍ਰਿੰਸੀਪਲ ਵੱਲੋਂ ਸਿੱਖਿਆਰਥੀਆਂ ਨਾਲ ਗਰੁੱਪ ਬੀ ਦੀ ਪਹਿਲੀ ਮੀਟਿੰਗ ਅੱਜ ਹੋਈ। ਇਹ ਤੋਂ ਪਹਿਲਾਂ ਗਰੁੱਪ ਏ ਦੀ ਮੀਟਿੰਗ ਹੋਈ ਸੀ। ਹਰ ਮੰਗਲਵਾਰ ਤੇ ਵੀਰਵਾਰ ਮੀਟਿੰਗਾਂ ਹੁੰਦੀਆਂ ਨੇ। ਮੰਗਲਵਾਰ ਨੂੰ ਗਰੁੱਪ ਏ ਤੇ ਵੀਰਵਾਰ ਨੂੰ ਗਰੁੱਪ ਬੀ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਗਰੁੱਪ ਬੀ ਦੀ ਮੀਟਿੰਗ ਵਿੱਚ, ਦੇਖਦੇ ਹਾਂ ਕਿਹੜੀਆਂ ਗੱਲਾਂ ਬਾਤਾਂ ਹੋਈਆਂ। ਬੱਚਿਆਂ ਨੂੰ ਮਹੱਤਵਪੂਰਨ ਜਾਣਕਾਰੀ ਦਿੱਤੀ ਗਈ ਆਈਟੀਆਈ ਦੇ ਸੰਬੰਧ ਵਿੱਚ, ਹੋਰ ਬਹੁਤ ਸਾਰੀਆਂ ਜਾਣਕਾਰੀਆਂ ਦਿੱਤੀਆਂ ਗਈਆਂ। ਆਓ ਚੱਲਦੇ ਹਾਂ ਆਈਟੀਆਈ ਨਵਾਂਸ਼ਹਿਰ।
ਪ੍ਰਿੰਸੀਪਲ ਸਾਹਿਬ, ਟੀਓ ਸਾਹਿਬਾਨ ਤੇ ਪਿਆਰੇ ਸਿੱਖਿਆਰਥੀਓ, ਜਿਵੇਂ ਤੁਹਾਨੂੰ ਪਤਾ ਹੈ, ਹਫ਼ਤਾਵਾਰੀ ਪ੍ਰੋਗਰਾਮ ਜਿਹੜਾ ਹੈ ਕੰਮ ਦੀ ਗੱਲ, ਉਹਦੇ ਸੰਬੰਧ ਵਿੱਚ ਤੁਹਾਡੇ ਨਾਲ ਅੱਜ ਪ੍ਰਿੰਸੀਪਲ ਜੀ ਨੇ ਰੂਬਰੂ ਹੋਣਾ ਹੈ। ਤੁਹਾਡੇ ਨਾਲ ਤੁਹਾਡੇ ਜੀਵਨ ਨਾਲ ਸੰਬੰਧਿਤ ਗੱਲਾਂ ਬਾਤਾਂ ਜਿਹੜੀਆਂ ਉਹ ਸਾਂਝੀਆਂ ਕਰਨਗੇ, ਜਿੱਥੇ ਤੁਹਾਡੇ ਟੈਕਨੀਕਲ ਵਿਸ਼ੇ ਨਾਲ ਜੁੜਨਗੇ, ਉਹਦੇ ਨਾਲ ਨਾਲ ਤੁਹਾਡੀ ਜ਼ਿੰਦਗੀ ਵਿੱਚ ਕੰਮ ਆਉਣ ਵਾਲੀਆਂ ਗੱਲਾਂ, ਤੁਹਾਡੇ ਜੀਵਨ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ, ਜਿਹੜੇ ਅਸੀਂ ਆਪਣੇ ਪੇਰੈਂਟਸ ਦੇ ਕੋਲੋਂ ਬਚਪਨ ਤੋਂ ਲੈ ਕੇ ਗੱਲਾਂ ਬਾਤਾਂ ਸਿੱਖਦੇ ਆ ਰਹੇ ਹਾਂ। ਕੁਝ ਗੱਲਾਂ ਉਮਰ ਦੇ ਹਿਸਾਬ ਨਾਲ ਸਾਨੂੰ ਇਹ ਲੱਗਣ ਲੱਗ ਪੈਂਦਾ ਵੀ ਨਹੀਂ, ਬਾਪੂ ਸਾਡਾ ਗਲਤ ਕਹਿੰਦਾ, ਇੱਦਾਂ ਨਹੀਂ, ਇੱਦਾਂ ਹੁੰਦੀ ਆ। ਉਮਰ ਦਾ ਤਕਾਜ਼ਾ ਹੁੰਦਾ ਆ। ਜਦੋਂ ਉਮਰ ਹੌਲੀ ਹੌਲੀ ਢਲਦੀ ਜਾਂਦੀ ਆ, ਉਦੋਂ ਪਤਾ ਲੱਗਦਾ ਹੈ, ਨਹੀਂ, ਬਾਪੂ ਸਾਡਾ ਜੋ ਕਹਿੰਦਾ ਸੀ ਉਹ ਸਹੀ ਸੀਗਾ। ਇਹ ਤੁਹਾਡੇ ਵਿੱਚ ਜਿੱਦਾਂ ਜਿੱਦਾਂ ਤੁਸੀਂ ਉਮਰ ਦੇ ਵਿੱਚ ਵੱਧਦੇ ਜਾਣਾ ਆ, ਤੁਹਾਨੂੰ ਆਪਣੇ ਆਪ ਫੀਲ ਹੋਣਾ ਆ। ਕੁਛ ਇੱਦਾਂ ਦੀ ਸਟੇਜ ਆਣੀ ਆ, ਨਹੀਂ, ਮੇਰੇ ਬਾਪੂ ਨੂੰ ਕੁਛ ਨਹੀਂ ਪਤਾ। ਤੇ ਕੁਝ ਸਟੇਜ ਇੱਦਾਂ ਦੀ ਆਣੀ ਆ, ਜਦੋਂ ਬਾਪੂ ਨੇ ਚਲੇ ਜਾਣਾ, ਫਿਰ ਬਾਪੂ ਨੂੰ ਯਾਦ ਕਰਨਾ ਤੇ ਬਾਪੂ ਜੋ ਕਹਿੰਦਾ ਸੀ ਬਿਲਕੁਲ ਸਹੀ ਕਹਿੰਦਾ ਸੀ। ਇਹਨਾਂ ਵਿਸ਼ਿਆਂ ਨੂੰ ਟੱਚ ਕਰਦੇ ਹੋਏ ਤੁਹਾਡੇ ਨਾਲ ਇਹਨਾਂ ਪਹਿਲੂਆਂ ਦੇ ਉੱਪਰ, ਵੱਖ-ਵੱਖ ਟੌਪਿਕਾਂ ਦੇ ਉੱਪਰ ਜੋ ਤੁਹਾਨੂੰ ਦਿਨ ਪ੍ਰਤੀ ਦਿਨ ਲੋੜ ਹੋਣੀ ਆ ਗੱਲਾਂ ਬਾਤਾਂ ਦੀ, ਪੜ੍ਹਾਈ ਨੂੰ ਛੱਡ ਕੇ ਤੁਹਾਡੇ ਜੀਵਨ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਉਹ ਅੱਜ ਸਾਂਝੀਆਂ ਕਰਨਗੇ। ਤਕਰੀਬਨ ਆਪਾਂ ਤੁਹਾਡੇ 20-25 ਮਿੰਟ ਲੈਣੇ ਆ, ਬਹੁਤਾ ਸਮਾਂ ਨਹੀਂ ਲੈਂਦੇ ਆਪਾਂ। ਜਿਹੜਾ ਟੀਚਰ ਹੈਗਾ ਤੁਹਾਡਾ, ਗੁਰੂ ਹੈਗਾ ਤੁਹਾਡਾ, ਕਦੇ ਉਹ ਇਹ ਨਹੀਂ ਕਹਿੰਦਾ ਵੀ ਮੇਰੇ ਬੱਚੇ, ਜਾਂ ਤੁਹਾਡੇ ਘਰ ਦੇ ਮਾਂ-ਬਾਪ ਕਦੇ ਇਹ ਨਹੀਂ ਕਹਿੰਦੇ ਵੀ ਮੇਰਾ ਬੱਚਾ ਆਪਣੀ ਲਾਈਨ ਤੋਂ ਭਟਕ ਜਾਵੇ।
ਹਮੇਸ਼ਾ ਤੁਹਾਡੇ ਭਲੇ ਲਈ ਤੁਹਾਡੇ ਪੇਰੈਂਟਸ ਸੋਚਦੇ ਆ। ਜੇ ਪੇਰੈਂਟਸ ਤੁਹਾਡੇ ਕੋਈ ਦਿਹਾੜੀ ਕਰਦਾ ਆ ਕੋਈ, ਉਹ ਇਹ ਨਹੀਂ ਸੋਚੂਗਾ ਵੀ ਮੇਰਾ ਬੱਚਾ ਵੀ ਪੇਂਟੇ ਕਰੇ ਅੱਗੇ ਜਾ ਕੇ, ਮੇਰਾ ਬੱਚਾ ਵੀ ਦਿਹਾੜੀ ਕਰੇ ਮੇਰੇ ਨਾਲ। ਕਦੇ ਨਹੀਂ ਇੱਦਾਂ ਹੁੰਦੀ। ਉਹ ਔਖਾ ਸੌਖਾ ਹੋ ਕੇ ਜੋ ਮਰਜ਼ੀ ਕਮਾ ਕੇ ਲਿਆਂਦਾ ਆ, ਉਹਦੇ ਵਿੱਚੋਂ ਆਪਣੀ ਥੋੜ੍ਹੇ ਬਹੁਤੇ ਜੇਬ 'ਚ ਪੈਸੇ ਰੱਖ ਕੇ ਘਰ ਦੇ ਖਰਚੇ ਚਲਾਉਣ ਲਈ ਸਭ ਤੋਂ ਪਹਿਲਾਂ ਉਹ ਦੇਖਦਾ ਬੱਚੇ ਨੂੰ ਕਿਤਾਬ ਚਾਹੀਦੀ ਆ, ਕਾਪੀ ਚਾਹੀਦੀ ਆ, ਕੀ ਕੁਛ ਚਾਹੀਦਾ, ਚਾਹੇ ਆਂਢ ਗੁਆਂਢ ਤੋਂ ਪੈਸੇ ਮੰਗ ਕੇ ਲਿਆਵੇ, ਤੁਹਾਡਾ ਜ਼ਰੂਰ ਸਾਰੂਗਾ ਉਹ ਬਜ਼ੁਰਗ ਤੁਹਾਡੇ ਜਿਹੜੇ ਹੈਗੇ ਆ। ਪਰ ਤੁਹਾਨੂੰ ਇਹ ਨਹੀਂ ਕਹਿਣਗੇ ਵੀ ਮੈਂ ਪੈਸੇ ਉਧਾਰੇ ਲੈ ਕੇ ਆਇਆ, ਤੁਹਾਡੇ ਮਨ ਪਰ ਭਾਰ ਨਹੀਂ ਪਾਉਣਾ ਉਹਨੇ ਕੋਈ ਵੀ। ਘਰ 'ਚ ਕੋਈ ਗੱਲਬਾਤ ਹੋ ਜਾਵੇ, ਉਹਨੇ ਕਹਿਣਾ, "ਕਾਕਾ ਤੂੰ ਇੱਦਾਂ ਕਰ, ਆਪਣੀ ਪੜ੍ਹਾਈ ਵੱਲ ਧਿਆਨ ਕਰ, ਇਹ ਘਰ ਦੇ ਸਿਲਸਿਲੇ ਮੈਂ ਆਪੇ ਸਾਂਭੀ ਜਾਣੇ ਆ।" ਇਹਦਾ ਮਤਲਬ ਕੀ ਆ? ਮਤਲਬ ਪੇਰੈਂਟਸ ਇਹ ਕਹਿੰਦੇ, ਮੇਰੇ ਬੱਚੇ ਦੇ ਉੱਪਰ, ਦਿਮਾਗ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਜਾਂ ਬਰਡਨ ਨਾ ਹੋਵੇ, ਉਹ ਆਪਣੀ ਪੜ੍ਹਾਈ ਵਿੱਚ ਮਗਨ ਰਹੇ। ਜਿਹੜੇ ਦੁਨੀਆਦਾਰੀ ਦੇ ਕੰਮਕਾਰ ਆ, ਉਹ ਤੁਹਾਡੇ ਮਾਂ ਪਿਓ ਜਿਹੜੇ ਹੈਗੇ ਆ, ਉਹ ਆਪਣੇ ਆਪ ਕਰਦੇ ਰਹਿੰਦੇ ਆ। ਕਾਰਨ ਇਹੀ ਆ ਕਿ ਬੱਚੇ ਦੇ ਉੱਪਰ ਬੋਝ ਨਾ ਪਵੇ, ਬੱਚਾ ਕਿਸੇ ਗੱਲ ਨੂੰ ਲੈ ਕੇ ਸੋਚੇ ਨਾ। ਬਹੁਤ ਸਾਰੀਆਂ ਗੱਲਾਂ ਬਾਤਾਂ ਘਰ 'ਚ ਹੋ ਜਾਂਦੀਆਂ ਆ। ਘਰਾਂ ਦੇ ਵਿੱਚ ਕਈ ਲੜਾਈ ਝਗੜੇ ਹੋ ਜਾਂਦੇ ਚਾਚੇ ਤਾਇਆਂ ਨਾਲ ਜਾਂ ਆਂਢ ਗੁਆਂਢ ਦੇ ਨਾਲ, ਪਰ ਫਿਰ ਵੀ ਉਹੀ ਕਹਿੰਦੇ ਵੀ ਤੁਸੀਂ ਉਹਨਾਂ ਨੂੰ ਬੁਲਾਉਂਦੇ ਚਲਾਉਂਦੇ ਰਹੋ, ਸਾਡੇ ਨਾਲ ਜੇ ਕੋਈ ਗਿਲਾ ਸ਼ਿਕਵਾ ਹੈਗਾ, ਅਸੀਂ ਹੌਲੀ ਹੌਲੀ ਆਪੇ ਹੱਲ ਕਰ ਲਵਾਂਗੇ। ਉਮਰ ਦੇ ਹਿਸਾਬ ਨਾਲ ਇਹ ਗੱਲਾਂ ਜਿਹੜੀਆਂ ਹੌਲੀ ਹੌਲੀ ਤੁਹਾਨੂੰ ਆਪਣੇ ਆਪ ਤਜਰਬੇ 'ਚ ਮਿਲਣਗੀਆਂ। ਜਦੋਂ ਤੁਹਾਡੇ ਵਿਆਹ ਹੋ ਜਾਣੇ ਆ, ਬੱਚੇ ਹੋਣੇ ਆ, ਉਹੀ ਜਿਹੜੇ ਗੱਲਾਂ ਬਾਤਾਂ ਤੁਸੀਂ ਰਿਪੀਟ ਕਰਨੀਆਂ ਆ। ਜ਼ਿੰਦਗੀ ਦੇ ਵਿੱਚ ਅਸੀਂ ਆਂਢ ਗੁਆਂਢ, ਮੁਹੱਲਾ ਆਪਣਾ, ਉਹਦੇ ਵਿੱਚ ਹੀ ਵਿਚਰਨਾ ਆ, ਉਹਦੇ 'ਚ ਅਸੀਂ ਦੇਖਣਾ ਆ ਕਿ ਸਾਡੀ ਕਿਸੇ ਨਾਲ ਲੜਾਈ ਝਗੜਾ ਨਾ ਹੋਵੇ। ਪਰ ਤੁਹਾਡੀ ਉਮਰ ਇੱਦਾਂ ਦੀ ਹੈਗੀ ਆ, ਆਪਾਂ ਤਾਂ ਚੱਕ ਦੇਵਾਂਗੇ ਫੱਟੇ, ਉਹ ਕੌਣ ਹੁੰਦਾ ਇੱਦਾਂ ਕਰਨੇ ਵਾਲਾ? ਮੋਟਰਸਾਈਕਲ ਹੋਇਆ ਨਾ, ਆਵਾਜ਼ ਕਢਾਣੀ ਪੂਰੀ ਗੁਆਂਢੀ ਦੇ ਗੇਟ ਕੋਲ ਜਾ ਕੇ। ਉਮਰ ਆ ਤੁਹਾਡੀ, ਪਰ ਹੌਲੀ ਹੌਲੀ ਇਸ ਚੀਜ਼ ਦਾ ਅਸਰ ਪੈ ਜਾਣਾ। ਹੁਣ ਤੁਸੀਂ ਕਹਿੰਦੇ ਆ ਮੋਟਰਸਾਈਕਲ ਲੈ ਲਈਏ, ਉਹਨੂੰ ਮੋਡੀਫਾਈ ਕਰਾ ਦਈਏ ਤੇ ਸਾਰਾ ਕੁਝ ਜੋ ਸ਼ੀਸ਼ੇ ਵਗੈਰਾ ਲੱਗੇ ਹੋਆ ਸਭ ਲਾਹ ਦਈਏ। ਜਦੋਂ ਉਮਰ ਅੱਗੇ ਬੀਤਣੀ, ਨਹੀਂ ਕਾਕਾ, ਇਹ ਜੋ ਕੰਪਨੀ ਨੇ ਬਣਾਇਆ ਇਹ ਸਹੀ ਬਣਾਇਆ ਵਾ। ਉਸ ਵੇਲੇ ਪਤਾ ਲੱਗਣਾ ਵੀ ਜਦੋਂ ਚਲਾਨ ਭੁਗਤ ਹੁੰਦੇ ਨਾ, ਫਿਰ ਪੈਸੇ ਕਿੱਥੋਂ ਆਉਣ, ਤਾਂ ਬਾਪੂ ਦੇਈ ਜਾਂਦਾ ਆ। ਜਦੋਂ ਆਪਣੀ ਜੇਬ ਚੋਂ ਦੇਣੇ, ਫਿਰ ਪਤਾ ਲੱਗਣਾ। ਸੋ ਮੈਂ ਹੁਣ ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕਰਦਾ ਹਾਂ, ਤੁਹਾਡੇ ਨਾਲ ਜਿਹੜੇ ਉਹਨਾਂ ਦੇ ਵਿਚਾਰ ਉਹ ਸਾਂਝੇ ਕਰਨ। ਔਰ ਪ੍ਰਿੰਸੀਪਲ ਸਾਹਿਬ ਓਂਕਾਰ ਸਿੰਘ ਜੀ ਸੀਮਾ ਜੀ ਆਓ।
ਬਹੁਤ ਹੀ ਸਤਿਕਾਰਯੋਗ ਪੀਓ ਸਾਹਿਬਾਨ, ਇੰਸਟ੍ਰਕਟਰ ਸਾਹਿਬਾਨ ਅਤੇ ਪਿਆਰੇ ਬੱਚਿਓ, ਅੱਜ ਆਪਣੀ ਗਰੁੱਪ ਬੀ ਦੀ ਪਹਿਲੀ ਮੀਟਿੰਗ ਹੈ, ਜਿਹਦਾ ਵਿਸ਼ਾ ਹੈ ਕੰਮ ਦੀ ਗੱਲ। ਗਰੁੱਪ ਏ ਨਾਲ ਮੰਗਲਵਾਰ ਮੀਟਿੰਗ ਹੋਈ ਸੀ। ਅਗਲੀ ਵਾਰ ਜਦੋਂ ਆਪਾਂ ਬੈਠਾਂਗੇ, ਸਕਰੀਨ ਦੇ ਉੱਤੇ ਸਾਰਾ ਕੁਝ ਤੁਹਾਨੂੰ ਦਿਖੇਗਾ। ਮੀਟਿੰਗ ਕਰਨ ਦਾ ਮਤਲਬ ਕੀ ਹੈ? ਜਿਹੜੀ ਇਹ ਮਿਲਣੀ ਹੈ ਤੁਹਾਡੇ ਨਾਲ, ਐਜ਼ ਏ ਪ੍ਰਿੰਸੀਪਲ ਮੈਂ ਤੁਹਾਨੂੰ ਮਿਲ ਰਿਹਾ। ਪ੍ਰਿੰਸੀਪਲ ਦਾ ਚਲੋ ਕੁਰਸੀ ਆ, ਮੈਂ ਇੱਕ ਸੇਵਾਦਾਰ ਦੇ ਤੌਰ ਤੇ ਕੰਮ ਕਰ ਰਿਹਾ। ਸਾਡੀ ਡਿਊਟੀ ਤੁਹਾਡੇ ਪ੍ਰਤੀ ਇਹ ਆ ਵੀ ਅਸੀਂ ਤੁਹਾਡਾ ਖਿਆਲ ਰੱਖਣਾ, ਕਿਉਂਕਿ ਤੁਸੀਂ ਸਾਡਾ ਪ੍ਰੋਡਕਟ ਆ। ਕੋਈ ਵੀ ਕੰਪਨੀ ਜਦੋਂ ਇੱਕ ਪ੍ਰੋਡਕਟ ਤਿਆਰ ਕਰਦੀ ਆ, ਕੋਈ ਪੈਨ ਤਿਆਰ ਕਰਦੀ ਕੰਪਨੀ, ਕੋਈ ਮੋਟਰਸਾਈਕਲ ਤਿਆਰ ਕਰਦੀ ਆ, ਕੋਈ ਮੋਬਾਈਲ ਤਿਆਰ ਕਰਦੀ ਆ, ਉਹਦੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਸਾਡਾ ਜਿਹੜਾ ਪ੍ਰੋਡਕਟ ਆ ਮਾਰਕੀਟ ਵਿੱਚ ਸਭ ਤੋਂ ਵੱਧ ਵਿਕੇ ਔਰ ਉਹਦੀ ਕੁਆਲਿਟੀ ਮੇਨਟੇਨ ਕਰਨ ਦੇ ਲਈ ਉਹ ਪੂਰਾ ਯਤਨ ਲਾਉਂਦੇ ਆ ਵੀ ਸਾਡਾ ਜਿਹੜਾ ਪ੍ਰੋਡਕਟ ਆ ਉਹ ਬਾਕੀ ਕੰਪਨੀਆਂ ਨਾਲੋਂ ਵਧੀਆ ਹੋਵੇ। ਇੱਦਾਂ ਹੁੰਦਾ। ਹੁਣ ਜਿਹੜਾ ਅਸੀਂ ਕੋਸ਼ਿਸ਼ ਕਰ ਰਹੇ ਹਾਂ, 7 ਤਰੀਕ ਤੋਂ ਮੈਂ ਜੁਆਇਨ ਕੀਤਾ, ਮੇਰੀ ਕੋਸ਼ਿਸ਼ ਇਹ ਹੈ ਵੀ ਪੰਜਾਬ ਵਿੱਚ ਬਹੁਤ ਆਈਟੀਆਈਆਂ, ਪੂਰੇ ਇੰਡੀਆ 'ਚ ਬਹੁਤ ਆਈਟੀਆਈਆਂ। ਸਾਡੀ ਕੋਸ਼ਿਸ਼ ਇਹ ਹੈ ਵੀ ਜਿਹੜਾ ਨਵਾਂ ਸ਼ਹਿਰ ਆਈਟੀਆਈ ਬੱਚਾ ਪੜ੍ਹ ਰਿਹਾ, ਉਹ ਬਾਕੀ ਆਈਟੀਆਈ ਨਾਲੋਂ ਵਧੀਆ ਹੋਣਾ ਚਾਹੀਦਾ। ਅਗਰ ਉਹਨੇ ਬਾਹਰ ਜਾ ਕੇ ਜੌਬ ਕਰਨੀ ਹੈ, ਪ੍ਰਾਈਵੇਟ ਜੌਬ ਮਿਲੂਗੀ, ਸਰਕਾਰੀ ਜੌਬ ਮਿਲੂਗੀ, ਤਾਂ ਉਹਦਾ ਜਿਹੜਾ ਬਾਕੀ ਆਈਟੀਆਈ ਦੇ ਬੱਚਿਆਂ ਨਾਲੋਂ ਮੁੱਲ ਜ਼ਿਆਦਾ ਹੋਵੇ। ਆਪਾਂ ਸਾਰੇ ਕੋਰਸ ਇਸੇ ਕਰਕੇ ਕਰਦੇ ਹਾਂ, ਆਪਾਂ ਪੈਸੇ ਕਮਾਉਣੇ ਇਸੇ ਕਰਕੇ ਕਰਦੇ ਹਾਂ, ਨੌਕਰੀ ਕਰਨੀ ਹੈ। ਤੁਹਾਡੀ ਦੇਖ ਰੇਖ ਲਈ, ਤੁਹਾਡਾ ਖਿਆਲ ਰੱਖਣ ਦੇ ਲਈ ਸਾਡਾ ਪੂਰਾ ਸਟਾਫ, ਪ੍ਰਿੰਸੀਪਲ ਆਈਟੀਆਈ ਨਵਾਂਸ਼ਹਿਰ ਹਰ ਵੇਲੇ ਤਤਪਰ ਹੈ। ਤੁਹਾਨੂੰ ਇਸ ਮੀਟਿੰਗ ਵਿੱਚ ਬੁਲਾਉਣ ਦਾ, ਕੰਮ ਦੀ ਗੱਲ ਕਰਨ ਦਾ ਮਤਲਬ ਇਹੀ ਹੈ। ਹਲੇ ਆਪਾਂ ਨੂੰ ਆਦਤ ਨਹੀਂ ਹੈ, ਪਹਿਲੀ ਮੀਟਿੰਗ ਵਿੱਚ ਮੈਂ ਗੱਲ ਕੀਤੀ ਸੀ, ਹੌਲੀ ਹੌਲੀ ਜਦੋਂ ਆਦਤ ਪੈਣੀ ਆ, ਨਵੀਆਂ ਨਵੀਆਂ ਗੱਲਾਂ ਨਿਕਲ ਕੇ ਸਾਹਮਣੇ ਆਣੀਆਂ, ਤਾਂ ਬਹੁਤ ਸਾਰੇ ਜਿਹੜੇ ਮਸਲੇ ਸਾਡੇ ਉਹ ਗੱਲਬਾਤ ਕਰਨ ਵਾਲੇ ਹੀ ਹੱਲ ਹੋ ਜਾਂਦੇ। ਗੁਰਬਾਣੀ ਦਾ ਇੱਕ ਸ਼ਲੋਕ ਆ, "ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ।" ਇਹ ਅੰਦਰਲੀ ਗੱਲ ਦੀ ਆਪਾਂ ਗੱਲ ਕਰਦੇ ਹਾਂ, ਗੁਰਬਾਣੀ ਗੱਲ ਕਰਦੀ ਹੈ। ਅਗਰ ਆਪਾਂ ਬਾਹਰੀ ਤੌਰ ਤੇ ਸੋਚੀਏ ਵੀ ਜਦ ਤੱਕ ਆਪਾਂ ਇਕੱਠੇ ਹੋ ਕੇ ਨਹੀਂ ਬਹਿੰਦੇ ਤਾਂ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ। ਮੀਟਿੰਗ ਦਾ ਮਤਲਬ ਇਹ ਹੈ, ਤੁਹਾਡੇ ਨਾਲ ਹਰ ਹਫਤੇ ਤੁਹਾਡੇ ਗਰੁੱਪ ਦੀ ਜਿਹੜੀ ਮੀਟਿੰਗ ਹੈ ਵੀਰਵਾਰ ਹੋਇਆ ਕਰੇਗੀ, ਜਿੱਦਾਂ ਆਪਾਂ ਅੱਜ ਹੁਣ ਬੈਠੇ ਹਾਂ। ਤੁਹਾਡਾ ਗਰੁੱਪ ਹੈਗਾ ਬੀ। ਜਿੰਨੀਆਂ ਕਲਾਸਾਂ ਅੱਜ ਘੱਟ ਆ, ਕਿਉਂਕਿ ਕੁਝ ਇੰਸਟ੍ਰਕਟਰ ਸਾਹਿਬਾਨ ਬਾਹਰ ਪੇਪਰਾਂ ਦੀ ਡਿਊਟੀ ਲੱਗੀ ਹੋਈ ਆ, ਕੁਝ ਇੰਸਟ੍ਰਕਟਰ ਸਾਹਿਬਾਨ ਛੁੱਟੀ ਤੇ ਆ, ਇਸ ਕਰਕੇ ਬੱਚੇ ਅੱਜ ਘੱਟ ਆ। ਇਹ ਜਿਹੜਾ ਗਰੁੱਪ ਸੀਗਾ, ਉਹਦੇ ਬੱਚੇ ਉਦੋਂ ਲਗਭਗ ਕਾਫੀ ਹਾਜ਼ਰ ਸੀਗੇ। ਤੁਹਾਡੇ ਦੇ ਲਈ ਇਹ ਜਿਹੜੀ ਮੀਟਿੰਗ ਹੈ ਬੜੀ ਇੰਪੋਰਟੈਂਟ ਹੈ। ਉਹਦਾ ਕਾਰਨ ਕੀ ਹੈ ਕਿ ਅਸੀਂ ਘਰੋਂ ਜਿਸ ਕੰਮ ਲਈ ਆਨੇ ਆ, ਕੰਮ ਦੀ ਗੱਲ ਬਾਰ-ਬਾਰ ਹੋ ਰਹੀ, ਜਿਸ ਕੰਮ ਲਈ ਅਸੀਂ ਘਰੋਂ ਆਨੇ ਆ, ਅਗਰ ਆਪਾਂ ਉਹ ਕੰਮ ਨਹੀਂ ਕਰਦੇ, ਸਾਡਾ ਧਿਆਨ ਕਿਤੇ ਹੋਰ ਆ, ਫਿਰ ਜਿਹੜਾ ਸਰਟੀਫਿਕੇਟ ਤੁਹਾਨੂੰ ਮਿਲੇਗਾ, ਉਹ ਸਰਟੀਫਿਕੇਟ ਦੀ ਵੈਲਿਊ ਜਿਹੜੀ ਆ ਉਹ ਘਟ ਜਾਂਦੀ ਹੈ।
ਇਸ ਸਰਟੀਫਿਕੇਟ ਨੇ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਤਾਂ ਘੁਮਾਉਣਾ ਹੀ ਹੈ। ਪੰਜਾਬ ਦੇ ਵਿੱਚ ਔਰ ਇੰਡੀਆ ਦੇ ਵਿੱਚ ਇੰਨੀਆਂ ਵਧੀਆ ਕੰਪਨੀਆਂ ਬੈਠੀਆਂ ਨੇ ਜਿਨ੍ਹਾਂ ਨੇ ਤੁਹਾਨੂੰ ਪਿਕ ਅਪ ਕਰਨਾ। ਦੇਸ਼ ਵਿਦੇਸ਼ ਜਿਹੜੀ ਮੈਂ ਗੱਲ ਕੀਤੀ ਹੈ ਤੁਹਾਡੇ ਨਾਲ, ਦੇਸ਼ ਵਿਦੇਸ਼ ਵਿੱਚ ਜਾਣ ਵਾਸਤੇ ਲੱਖਾਂ ਰੁਪਈਆ ਆਪਾਂ ਖਰਚ ਕਰਦੇ ਹਾਂ, ਪਰ ਸਾਡੇ ਕੋਲ ਇੰਡੀਆ ਵਿੱਚ ਇੰਨੀਆਂ ਵਧੀਆ ਵਧੀਆ ਕੰਪਨੀਆਂ ਵੀ ਤੁਹਾਡੇ ਵਧੀਆ ਪੈਕੇਜ ਜਿਹੜੇ ਉਹ ਲੈ ਕੇ ਬੈਠੀਆਂ, ਪਰ ਉਹਨਾਂ ਨੂੰ ਕੈਪੇਬਲ ਬੱਚਾ ਨਹੀਂ ਮਿਲਦਾ। ਇਸ ਵੇਲੇ ਮੇਰੇ ਕੋਲ ਜਿਹੜੀ ਰਿਕੁਆਇਰਮੈਂਟ ਆ, ਘੱਟੋ ਘੱਟ ਵੀ 300 ਤੋਂ 400 ਬੱਚੇ ਦੀ ਰਿਕੁਆਇਰਮੈਂਟ ਮੇਰੇ ਕੋਲ ਪਈ ਹੈ। ਪਲੇਸਮੈਂਟ ਅਫਸਰ ਸਾਹਿਬ AAA Rajinder Kumar ji video ਬਣਾ ਰਹੇ ਆ, ਇਹਨਾਂ ਕੋਲ ਸਾਰੀਆਂ ਰਿਕੁਆਇਰਮੈਂਟਾਂ ਆਉਂਦੀਆਂ। ਇਹ ਹੁਣੇ ਹੀ ਪਲੇਸਮੈਂਟ ਅਫਸਰ ਬਣੇ ਆ, ਉਹਨਾਂ ਤੋਂ ਪਹਿਲਾਂ ਮੈਂ ਸੀਗਾ। ਹੁਣ ਮੇਰੀ ਡਿਊਟੀ ਐਜ ਏ ਪ੍ਰਿੰਸੀਪਲ ਲੱਗੀ ਆ। ਜਿਹੜੇ ਸਾਡੇ ਵੱਲੋਂ ਤੁਹਾਡੇ ਲਈ ਉਪਰਾਲੇ ਕੀਤੇ ਜਾਣੇ ਆ, ਉਹਦੇ ਵਿੱਚ ਪਲੇਸਮੈਂਟ ਮਸਟ ਆ, ਅਪ੍ਰੈਂਟਿਸ ਵੀ ਮਸਟ ਆ, ਕਿਉਂਕਿ ਤੁਹਾਨੂੰ ਅਸੀਂ ਕੋਰਸ ਨਹੀਂ ਇਕੱਲਾ ਕਰਵਾਉਣਾ, ਤੁਹਾਨੂੰ ਅਸੀਂ ਕੰਮ ਤੇ ਵੀ ਲਵਾਉਣਾ ਹੈ। ਉਹ ਸਾਡੀ ਡਿਊਟੀ ਹੈ। ਉਹਦੇ ਲਈ ਤੁਹਾਨੂੰ ਕਲਾਸ ਵਿੱਚ ਸਮੇਂ ਸਿਰ ਪਹੁੰਚਣਾ ਪੈਣਾ, ਸਾਰੇ ਕੰਮ ਕਰਨੇ ਪੈਣੇ ਆ। ਇਸ ਵੇਲੇ ਸਫਾਈਆਂ ਚੱਲਦੀਆਂ, ਉਹਦਾ ਕਾਰਨ ਕੀ ਸੀਗਾ ਵੀ ਆਈਟੀਆਈ ਦਾ ਬਹੁਤ ਬੁਰਾ ਹਾਲ ਸੀ। ਆਪਾਂ ਦੇਖਦੇ ਹਾਂ ਸਾਰਿਆਂ, ਤੁਸੀਂ ਬੜਾ ਡਟ ਕੇ ਕੰਮ ਕੀਤਾ। ਹਲੇ ਥੋੜ੍ਹੇ ਬਹੁਤੇ ਕੰਮ ਹੋ ਗਿਆ, ਹੁਣ ਵਣ ਵਿਭਾਗ ਨੇ ਆਉਣਾ, ਉਹਨੇ ਆਪਣੇ ਕੰਮ ਕਰਨੇ। ਪਹਿਲਾਂ ਪਹਿਲਾਂ ਆਪਾਂ ਜੜ੍ਹਾਂ ਕਰੋਲ ਲਈਆਂ, ਜੜ੍ਹਾਂ ਕਰੋਲਣ ਤੋਂ ਬਾਅਦ ਜਦੋਂ ਉਹਦੇ 'ਚ ਪਾਣੀ ਪੈਣਾ, ਢੇਰ ਪੈਣਾ, ਉਹਨੂੰ ਸਮੇਂ ਸਮੇਂ ਤੇ ਦੇਖ ਰੇਖ ਹੋਣੀ ਆ ਤਾਂ ਫਲ ਲੱਗੇਗਾ। ਬੂਟੇ ਨੂੰ ਇੱਦਾਂ ਹੀ ਹੁੰਦੀ ਹੈ। ਇੱਦਾਂ ਹੀ ਆਈਟੀਆਈ ਦੀਆਂ ਆਪਾਂ ਜੜ੍ਹਾਂ ਕਰੋਲੀਆਂ, ਬਹੁਤ ਕੁਛ ਨਿਕਲ ਰਿਹਾ। ਹਲੇ ਬਹੁਤ ਸਾਰੇ ਏਰੀਏ ਬਾਕੀ ਆ, ਉਹ ਆਪਾਂ ਹੌਲੀ ਹੌਲੀ ਕਰਾਂਗੇ ਤੁਹਾਡੇ ਸਹਿਯੋਗ ਨਾਲ। ਮੈਂ ਮੇਨ ਤੁਹਾਡੇ ਨਾਲ ਜਿਹੜੀ ਕੰਮ ਦੀ ਗੱਲ ਆ, ਜਦੋਂ ਵੀ ਆਪਾਂ ਕੰਮ ਦੀ ਗੱਲ ਕਰਦੇ ਹਾਂ, ਕਿਉਂਕਿ ਕੰਮ ਨਾਲ ਹੀ ਸੋਭਤ ਆ, ਕੰਮ ਨਾਲ ਹੀ ਬਰਕਤ ਆ, ਕੰਮ ਨਾਲ ਹੀ ਇੱਜ਼ਤ ਆ। ਜਿਹੜਾ ਇਨਸਾਨ ਕੋਈ ਕੰਮ ਨਹੀਂ ਕਰਦਾ, ਉਹ ਧਰਤੀ ਤੇ ਬੋਝ ਆ। ਪਤਾ ਨਾ ਇਸ ਗੱਲ ਦਾ? ਕਿਉਂਕਿ ਆਪਣਾ ਜਨਮ ਹੀ ਕਰਮ ਕਰਨ ਲਈ ਹੋਇਆ। ਬਾਬਾ ਨਾਨਕ ਜੀ ਨੇ ਕਿਹਾ ਸੀਗਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਪਹਿਲਾ ਸਟੈਪ ਸੀ ਕਿਰਤ ਕਰੋ। ਕਿਰਤ ਕੀ ਹੈ? ਕੰਮ। ਆਪਾਂ ਗੱਲ ਕਿਹੜੀ ਕਰ ਰਹੇ ਹਾਂ? ਕੰਮ ਦੀ। ਤੁਸੀਂ ਸਿੱਖਣ ਕੀ ਆਨੇ ਆ? ਕੰਮ ਸਿੱਖਣ ਆਨੇ ਆ। ਅੱਗੇ ਜਾ ਕੇ ਕੀ ਕਰਨਾ? ਕੰਮ ਕਰਨਾ ਨਾ। ਸੋ ਮੈਂ ਇਹੀ ਤੁਹਾਨੂੰ ਕਹਿਣਾ ਚਾਹੂੰਗਾ, ਮੋਬਾਈਲ ਪਲੀਜ਼ ਆਪਣਾ ਬੰਦ ਰੱਖੋ, ਬੜੀ ਜ਼ਰੂਰੀ ਮੀਟਿੰਗ ਹੈ ਇਹ। ਹਲੇ ਆਉਣ ਵਾਲੇ ਸਮੇਂ ਤੁਹਾਨੂੰ ਪਤਾ ਲੱਗੇਗਾ ਨਾ ਮੀਟਿੰਗਾਂ ਦਾ ਮਤਲਬ ਕੀ ਹੈ। ਠੀਕ ਹੈ, ਹਲੇ ਆਪਾਂ ਇੰਨੇ ਸੀਰੀਅਸ ਨਹੀਂ ਹੈਗੇ, ਅਗਲੀ ਵਾਰੀ ਆਪਾਂ ਥੋੜ੍ਹਾ ਸਟ੍ਰਿਕਟ ਕਰਾਂਗੇ। ਮੋਬਾਈਲ ਜਦੋਂ ਵੀ ਆਪਾਂ ਮੀਟਿੰਗ ਬੈਠਦੇ ਹਾਂ ਇੱਥੇ ਖਾਸ ਕਰਕੇ, ਉਸ ਵੇਲੇ ਸਵਿਚ ਆਫ ਹੀ ਹੋਣਾ ਚਾਹੀਦਾ, ਸਾਇਲੈਂਟ ਵੀ ਨਹੀਂ ਲਾਉਣਾ, ਖਿਆਲ ਰੱਖਿਓ ਅੱਗੇ ਵਾਸਤੇ। ਸੋ ਮੈਂ ਕਿਰਤ ਦੀ ਗੱਲ ਕਰਦਾ ਸੀ। ਬਾਬਾ ਨਾਨਕ ਜੀ ਨੇ ਪਹਿਲਾ ਸਟੈਪ ਕੀਤਾ, ਕਿਰਤ ਕਰੋ। ਉਹਨੇ ਆਪ ਵੀ ਕਿਰਤ ਕੀਤੀ। ਮੈਂ ਪਿਛਲੀ ਮੀਟਿੰਗ ਵਿੱਚ ਵੀ ਬੋਲਿਆ ਸੀ, ਉਹ ਆਪ ਵੀ ਕਿਰਤ ਕਰਦੇ ਸੀਗੇ, ਸਾਨੂੰ ਵੀ ਉਹਨੇ ਕਿਰਤ ਕਰਨ ਲਈ ਕਿਹਾ। ਦੂਸਰਾ ਉਹਨੇ ਕਿਹਾ ਵੀ ਨਾਮ ਜਪੋ। ਨਾਮ ਕਾਹਦਾ ਜਪਣਾ? ਮਾਲਕ ਦਾ, ਪ੍ਰਮਾਤਮਾ ਦਾ। ਆਪਾਂ ਕੋਈ ਵੀ ਕੰਮ ਸ਼ੁਰੂ ਕਰਦੇ ਆ, ਉਸ ਤੋਂ ਪਹਿਲਾਂ ਮਾਲਕ ਦਾ ਨਾਮ ਲਓ, ਅਰਦਾਸ ਬੇਨਤੀ ਕਰੋ, ਉਹਨੂੰ ਆਪਾਂ ਧਿਆਨ ਹੈ ਵੀ ਸਾਡਾ ਕੰਮ ਸਹੀ ਤਰੀਕੇ ਨਾਲ ਹੋ ਜਾਵੇ। ਫਿਰ ਵੰਡ ਕੇ ਛਕਣ ਦੀ ਗੱਲ ਕੀਤੀ ਹੈ। ਵੰਡ ਕੇ ਛਕਣਾ ਕੀ ਹੈ? ਜਿਹੜਾ ਆਪਾਂ ਕਿਰਤ ਕਰਦੇ ਹਾਂ, ਜਿਹੜਾ ਆਪਾਂ ਕੰਮ ਕਰਦੇ ਹਾਂ, ਜਿੱਦਾਂ ਹੁਣ ਸਾਨੂੰ ਪੈਸੇ ਮਿਲਦੇ ਆ, ਅਸੀਂ ਕੰਮ ਕਰਦੇ ਹਾਂ, ਅਸੀਂ ਆਪਣਾ ਦਸੌਂਧ ਕੱਢਦੇ ਹਾਂ।
ਕਿਸੇ ਵੀ ਕੰਮ ਲਈ ਆਪਾਂ ਦਸੌਂਧ ਤੇ ਦੁਨੀਆਦਾਰੀ ਦਾ ਭਲਾ ਹੋ ਜਾਵੇ, ਆਪਾਂ ਗੁਰਦੁਆਰੇ, ਮੰਦਰ ਜਾਂ ਕਿਤੇ ਕਿਤੇ ਵੀ ਆਪਾਂ ਪਾਠ ਪੂਜਾ ਕਰਨ ਲਈ ਜਾਂਦੇ ਹਾਂ, ਜਾਂ ਕਿਤੇ ਵੀ ਆਪਾਂ ਨੂੰ ਸਕੂਲ ਦੀ ਲੱਗਦੀ ਆ, ਆਪਣੇ ਆਈਟੀਆਈ ਵਿੱਚ ਬਹੁਤ ਲੋੜਾਂ ਆ, ਉੱਥੇ ਆਪਾਂ ਆਪਣੀ ਨੇਕ ਕਮਾਈ ਵਿੱਚੋਂ ਜੋ ਦਸੌਂਧ ਕੱਢ ਕੇ ਦਿੰਦੇ ਹਾਂ, ਉਹ ਕਿਤੇ ਲੇਖੇ ਲੱਗ ਗਈ। ਇਹ ਹੈ ਵੰਡ ਕੇ ਛਕਣਾ। ਇਹ ਨਹੀਂ ਵੀ ਜੋ ਮੈਨੂੰ ਸਾਰਾ ਕੁਝ ਮਿਲੀ ਜਾਵੇ, ਬਾਕੀ ਦੁਨੀਆ ਇਹੀ ਤਹੀ ਮਰਾਵੇ, ਇਦਾਂ ਨਹੀਂ ਹੈ। ਕਿਉਂਕਿ ਇਨਸਾਨ ਦਾ ਜਨਮ ਜਿਹੜਾ ਹੋਇਆ ਹੈ ਸੇਵਾ ਵਾਸਤੇ। ਇੱਕ ਦੂਜੇ ਲਈ ਕਹਿੰਦੇ ਨਾ, ਬੰਦਾ ਬੰਦੇ ਦਾ ਦਾਰੂ ਆ, ਹੈਗੀ ਨਾ ਕਹਾਵਤ? ਇੱਕ ਦੂਜੇ ਲਈ ਜਿਹੜਾ ਇਨਸਾਨ ਖੜਦਾ, ਪਰਮਾਤਮਾ ਉਹਦੇ ਲਈ ਖੜਦਾ। ਤੁਸੀਂ ਜਿਹੜਾ ਕੋਰਸ ਕਰਨ ਆਉਂਦੇ ਹੋ ਆਈਟੀਆਈ, ਇੰਡਸਟਰੀਅਲ ਟ੍ਰੇਨਿੰਗ ਇੰਸਟੀਚਿਊਟ ਨਵਾਂਸ਼ਹਿਰ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਆਈਟੀਆਈ ਹੈ। ਇਹਦਾ ਪੂਰੀ ਦੁਨੀਆ ਦੇ ਵਿੱਚ ਨਾਂ ਆ, ਕਿਉਂਕਿ ਉਹ ਸ਼ਹੀਦ ਜਿਹਨੇ ਸਾਡਾ ਦੇਸ਼ ਆਜ਼ਾਦ ਕਰਾਇਆ ਸੀ, ਉਹਦੇ ਨਾਂ ਤੇ ਆਈਟੀਆਈ। ਤੁਸੀਂ ਉਸ ਸੰਸਥਾ ਦੇ ਟ੍ਰੇਨੀ ਹੋ, ਸਿੱਖਿਆਰਥੀ ਹੋ। ਜਿੱਥੋਂ ਵੀ ਤੁਸੀਂ ਕੰਮ ਲਈ ਇੱਥੋਂ ਜਿੱਥੇ ਵੀ ਨਿਕਲੋ ਤਾਂ ਪਹਿਲਾਂ ਤੁਸੀਂ ਇਹ ਦੱਸਣਾ ਕਿੱਥੋਂ ਪੜ੍ਹੇ ਹੋਏ ਆ, ਕਿਹੜੀ ਆਈਟੀਆਈ ਕੀਤੀ ਹੋਈ ਆ। ਆਪਾਂ ਨਾਂ ਕੀ ਲੈਂਦੇ ਆ? ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਆਈਟੀਆਈ ਨਵਾਂਸ਼ਹਿਰ। ਕਿੱਡਾ ਵੱਡਾ ਨਾਮ ਜੁੜ ਗਿਆ ਨਾਲ। ਪਰ ਕੀ ਆਪਾਂ ਉਸ ਨਾਮ ਨੂੰ, ਐਡੇ ਵੱਡੇ ਰੁਤਬੇ ਨੂੰ ਹੋਰ ਬੁਲੰਦ ਕਰਨ ਦੇ ਲਈ ਇੱਥੇ ਕੁਝ ਕੀਤਾ, ਕੁਝ ਸਿੱਖਿਆ, ਕੋਈ ਸੇਵਾ ਰੂਪ ਵਿੱਚ ਕੰਮ ਕੀਤਾ? ਜਿੱਦਾਂ ਤੁਹਾਡੀਆਂ ਸੇਵਾਵਾਂ ਲੱਗੀਆਂ, ਲੈਬ ਵਾਲੇ ਬੱਚੇ ਬੈਠੇ, ਸਾਰੇ ਬੱਚੇ ਕੁਝ ਨਾ ਕੁਝ ਕਰਦੇ ਆ ਸੇਵਾ ਪਿਛਲੇ 7 ਤਰੀਕ ਤੋਂ। ਤਾਂ ਇਹ ਇੱਕ ਬਹੁਤ ਬਹੁਤ ਵੱਡੀ ਜਿਹੜੀ ਤੁਹਾਡੀ ਕੋਸ਼ਿਸ਼ ਆ ਕਿ ਆਪਣੀ ਆਈਟੀਆਈ ਨੂੰ ਆਪਾਂ ਨਿਖਾਰੀਏ। ਜਿਹੜੀ ਸਾਡੀ ਕੋਸ਼ਿਸ਼ ਆ, ਸਮੂਹ ਸਟਾਫ ਤਨੋਂ ਮਨੋਂ ਲੱਗਿਆ ਹੋਇਆ, ਸਾਰੇ ਬੱਚੇ ਤਨੋਂ ਮਨੋਂ ਲੱਗੇ ਹੋਏ ਆ ਵੀ ਇਸ ਆਈਟੀਆਈ ਨੂੰ ਵਧੀਆ ਤਾਂ ਆਪਾਂ ਬਣਾਉਣਾ ਹੀ ਆ। ਲੋਕ ਬਾਹਰੋਂ ਦੇਖਣ ਆਣਗੇ, ਕੋਈ ਦੋ ਰਾਏ ਨਹੀਂ ਹੈ। ਥੋੜਾ ਸਮਾਂ ਠਹਿਰੋ, ਸਾਰਾ ਕੁਝ ਹੋਏਗਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਇਸ ਆਈਟੀਆਈ ਨੰਬਰ 1 ਬਣਾਉਣਾ ਬਣਾਉਣਾ ਹੈ। ਨਾਲ ਨਾਲ ਇਸ ਆਈਟੀਆਈ ਦੀ ਦਿੱਖ, ਇਸ ਆਈਟੀਆਈ ਵਿੱਚ ਪੜ੍ਹਨ ਵਾਲਾ ਬੱਚਾ, ਇਸ ਆਈਟੀਆਈ ਵਿੱਚ ਸਟਾਫ ਮੈਂਬਰ ਕੰਮ ਕਰਨ ਵਾਲਾ ਜਾਂ ਬਾਹਰ ਬੈਠੇ ਸਟਾਫ ਮੈਂਬਰ ਜਿਹੜੇ ਤੜਫਣਗੇ, ਅਸੀਂ ਨਵਾਂਸ਼ਹਿਰ ਆਈਟੀਆਈ 'ਚ ਕੰਮ ਕਰਨਾ, ਅਸੀਂ ਨਵਾਂਸ਼ਹਿਰ ਆਈਟੀਆਈ 'ਚ ਦਾਖਲਾ ਲੈਣਾ, ਇੱਦਾਂ ਦੀ ਪੋਜੀਸ਼ਨ ਆਪਾਂ ਲੈ ਕੇ ਆਣੀ ਹੈ। ਉਹਦੇ ਲਈ ਤੁਹਾਡਾ ਸਹਿਯੋਗ ਮੈਨੂੰ ਚਾਹੀਦਾ। ਹੋਏਗਾ ਕਿ ਨਹੀਂ ਹੋਏਗਾ? ਕੌਣ ਕੌਣ ਸਹਿਯੋਗ ਕਰਨਾ ਚਾਹੁੰਦਾ? ਕੋਈ ਵੀ ਨਹੀਂ? ਹੱਥ ਖੜੇ ਕਰਕੇ ਦੱਸੋ, ਕਿਹੜਾ ਕਿਹੜਾ ਸਹਿਯੋਗ ਚਾਹੁੰਦਾ ਵੀ ਸਾਡੀ ਆਈਟੀਆਈ ਨੰਬਰ 1 ਬਣੇ? ਹੱਥ ਖੜੇ ਕਰਕੇ ਦੱਸੋ ਜਿਹੜੇ ਆਪਣੀ ਆਈਟੀਆਈ ਨੂੰ ਨੰਬਰ 1 ਬਣਾਉਣਾ ਚਾਹੁੰਦੇ। ਸਾਰੇ ਲਗਭਗ ਚਾਹੁੰਦੇ। ਇੱਕ ਵਾਰੀ ਤਾੜੀ ਮਾਰੋ ਆਪਣੇ ਲਈ, ਕਿਉਂਕਿ ਜਿਹੜੀਆਂ ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ, ਇਹ ਕੋਈ ਮੈਂ ਵੈਸੇ ਨਹੀਂ ਗੱਲ ਕਰ ਰਿਹਾ ਕਿ ਮੈਂ ਕੋਈ ਤੁਹਾਡੇ ਨਾਲ ਨੰਬਰ ਬਣਾਉਣ ਲਈ ਗੱਲ ਕਰਦਾ ਜਾਂ ਮੈਂ ਤੁਹਾਨੂੰ ਐਵੇਂ ਹੀ ਹਵਾ ਵਿੱਚ ਗੱਲਾਂ ਛੱਡਦਾ, ਐਦਾਂ ਦੀ ਕੋਈ ਗੱਲ ਨਹੀਂ ਹੈ। ਤੁਸੀਂ ਪਿਛਲੇ 7 ਤਰੀਕ ਤੋਂ ਦੇਖ ਲਿਆ ਕੀ ਕੁਝ ਹੋ ਰਿਹਾ। ਆਉਣ ਵਾਲੇ ਸਮੇਂ ਵਿੱਚ ਸਾਰਾ ਕੁਝ ਪਲਾਨਿੰਗ ਹੋ ਰਹੀ ਆ। ਹਰ ਚੀਜ਼ ਜਿੱਥੇ ਜਿੱਥੇ ਕੋਈ ਪ੍ਰੋਬਲਮ ਹੈਗੀ, ਉਹ ਹੱਲ ਹੋਏਗੀ। ਕੋਈ ਇੰਸਟ੍ਰਕਟਰ ਨਹੀਂ ਹੈ, ਉਹ ਹੱਲ ਹੋਏਗਾ। ਕੋਈ ਬਾਥਰੂਮ ਖਰਾਬ ਹੈ, ਉਹ ਠੀਕ ਹੋਏਗਾ। ਗਰਾਊਂਡ ਆਪਣੀ ਉਲਝੀ ਪਈ ਹੈ, ਉਹ ਠੀਕ ਹੋਏਗੀ। ਆਪਣੇ ਜੰਗਲ ਬਣੇ ਹੋਏ ਆ, ਸਾਰੇ ਠੀਕ ਹੋਣਗੇ। ਕਲਾਸਰੂਮ ਆਪਣੇ A1 ਹੋਣਗੇ। ਇੱਥੋਂ ਤੱਕ ਈਵਨ ਕਿ ਕਲਾਸਾਂ ਵਿੱਚ ਹੋ ਸਕਦਾ ਆਪਾਂ ਏਸੀ ਵੀ ਲਵਾ ਲਈਏ ਗਰਮੀਆਂ ਨੂੰ।
ਸਾਰੀ ਪਲਾਨਿੰਗ ਚੱਲ ਰਹੀ ਹੈ, ਉਹਦੇ ਵਿੱਚ ਤੁਹਾਡਾ ਸਹਿਯੋਗ ਚਾਹੀਦਾ। ਮੈਂ ਕੋਈ ਤੁਹਾਡੇ ਨਾਲ ਗੱਪ ਨਹੀਂ ਮਾਰ ਰਿਹਾ, ਨਾ ਕੋਈ ਤੁਹਾਡੇ ਨਾਲ ਮੈਂ ਵੈਸੇ ਹੀ ਗੱਲ ਕਰ ਰਿਹਾ, ਮੈਂ ਪਹਿਲਾਂ ਵੀ ਗੱਲ ਕੀਤੀ ਆ। ਇਹ ਸਾਰਾ ਕੁਝ ਹੋਏਗਾ। ਤੁਸੀਂ ਇੱਥੇ ਚਾਹੇ ਸਾਲ ਆ, ਚਾਹੇ ਡੇਢ ਸਾਲ ਆ, ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਏਗਾ। ਸੋ ਮੈਂ ਆਖਰ ਵਿੱਚ ਇਹੀ ਬੇਨਤੀ ਕਰਨਾ ਚਾਹੂੰਗਾ, ਜਿਹੜੇ ਬੱਚੇ ਪੰਕਚੁਅਲ ਆ, ਆਪਣਾ ਕੰਮ ਸਮੇਂ ਸਿਰ ਕਰਦੇ ਆ, ਮੈਂ ਇੱਕ ਦਿਨ ਅੱਗੇ ਵੀ ਗੱਲ ਕੀਤੀ ਸੀ ਵੀ ਜਿਹੜਾ ਬੱਚਾ ਪੰਕਚੁਅਲਿਟੀ ਵਿੱਚ ਹੈਗਾ, ਉਹਦੀ ਕੁਆਲਿਟੀ ਮੇਨਟੇਨ ਆਪਣੇ ਆਪ ਹੀ ਹੋ ਜਾਣੀ। ਜਿਹਦੀ ਕੁਆਲਿਟੀ ਮੇਨਟੇਨ ਹੋ ਗਈ, ਉਹਦੀ ਪਰਸਨੈਲਿਟੀ ਮੇਨਟੇਨ ਹੋ ਜਾਣੀ। ਜਿਹਦੀ ਪਰਸਨੈਲਿਟੀ ਮੇਨਟੇਨ ਹੋ ਗਈ, ਉਹਦੀ ਯੂਟਿਲਿਟੀ ਜਿਹੜੀ ਹੈ ਉਹ ਆਟੋਮੈਟਿਕਲੀ ਹੋਏਗੀ। ਉਹ ਬੱਚਾ ਨੱਠ ਨੱਠ ਕੇ ਕੰਮ ਕਰੇਗਾ, ਉਹਨੂੰ ਜਿਹੜਾ ਮਰਜ਼ੀ ਕੰਮ ਕਹਿ ਦਿਓ, ਉਹ ਕਰੇਗਾ। ਆਉਣ ਵਾਲੇ ਸਮੇਂ ਵਿੱਚ ਆਪਾਂ ਇੱਕ ਸੱਭਿਆਚਾਰਕ ਪ੍ਰੋਗਰਾਮ ਕਰਾ ਰਹੇ ਹਾਂ, ਉਹਦੇ ਵਿੱਚ ਜਿਹੜੇ ਬੱਚੇ ਗੀਤ ਸੰਗੀਤ ਜਾਣਦੇ ਆ, ਕੋਈ ਤਬਲਾ ਵਜਾਉਣਾ ਜਾਣਦਾ, ਕੋਈ ਹਾਰਮੋਨੀਅਮ ਵਜਾਉਣਾ ਜਾਣਦਾ, ਕੋਈ ਢੋਲਕੀ, ਕੋਈ ਨੂੰ ਗੀਤ ਗਾਣਾ ਜਾਣਦਾ, ਕੋਈ ਗੀਤ ਕਵਿਤਾ, ਕੋਈ ਐਨੀ ਗਜ਼ਲ, ਉਹ ਆਪਣਾ ਤਿਆਰੀ ਕਰ ਲਓ ਤੁਸੀਂ, ਕਿਉਂਕਿ ਤੁਹਾਡੇ ਕੋਲੋਂ ਆਪਾਂ ਪ੍ਰੋਗਰਾਮ ਕਰਾਵਾਂਗੇ। ਜਿਹੜੇ ਬੱਚੇ ਗੇਮਾਂ ਵਿੱਚ ਐਕਸਪਰਟ ਆ, ਉਹ ਵੀ ਲਿਸਟ ਬਣਾਓ ਇੱਕ ਸਾਰੇ, ਸਾਰਿਆਂ ਨੂੰ ਮੈਂ ਆਰਡਰ ਕੱਢੇ ਹੋਏ ਆ। ਆਉਣ ਵਾਲੇ ਸਮੇਂ ਵਿੱਚ ਆਪਾਂ ਤੁਹਾਡਾ ਆਪਸ ਵਿੱਚ ਹੀ ਕੰਪੀਟੀਸ਼ਨ ਕਰਾਵਾਂਗੇ, ਜਿਹੜੀ ਵੀ ਗੇਮ ਹੋਏਗੀ, ਠੀਕ ਹੈ। ਇੱਕ 12 ਤਰੀਕ ਨੂੰ ਆਪਣੇ ਕੋਲ ਬਲੱਡ ਕੈਂਪ ਲੱਗਣ ਜਾ ਰਿਹਾ, ਜਿਹਦੀ ਜੋਰਾਂ ਸ਼ੋਰਾਂ ਦੀ ਤਿਆਰੀ ਚੱਲ ਰਹੀ ਆ। ਉਹਦੇ ਵਿੱਚ ਐਮਐਲਏ ਸਾਹਿਬਾਨ ਆਉਣਗੇ, ਹੋਰ ਮੋਹਤਬਰ ਸ਼ਖਸੀਅਤਾਂ ਆਉਣਗੀਆਂ। ਰਜਿੰਦਰ ਕੁਮਾਰ ਜੀ, AAA placement ਅਫਸਰ, ਉਹਦੀ ਦੇਖ ਰੇਖ ਕਰ ਰਹੇ ਆ। ਤੁਹਾਡੇ ਸਹਿਯੋਗ ਨਾਲ ਉਹ ਵੀ ਸਾਰਾ ਕੁਝ ਹੋਏਗਾ। ਉਹਦੇ ਵਿੱਚ ਜਿਨ੍ਹਾਂ ਨੇ ਵੀ ਬਲੱਡ ਦਾਨ ਕਰਨਾ, ਕਿਉਂਕਿ ਮਹਾਂਦਾਨ ਹੈ ਬਲੱਡ ਦਾਨ, ਜਿਹਨੂੰ ਵੀ ਕਿਸੇ ਗਰੀਬ ਨੂੰ ਲੋੜ ਪੈਣੀ ਹੈ, ਕਿਸੇ ਲੋੜਵੰਦ ਨੂੰ ਲੋੜ ਪੈਣੀ ਹੈ, ਤੁਹਾਡਾ ਖੂਨ ਉਹਨੂੰ ਚੜ੍ਹਨਾ ਤਾਂ ਉਹ ਕਿੰਨੀਆਂ ਅਸੀਸਾਂ ਦੇਵੇਗਾ। ਆਪਾਂ ਸਾਰੇ ਅਸੀਸਾਂ ਇਕੱਠੀਆਂ ਕਰਨ ਆਏ ਆ, ਚਾਹੇ ਆਪਾਂ ਕੰਮ ਕਰਦੇ ਆ, ਚਾਹੇ ਆਪਾਂ ਕਿਤੇ ਸੇਵਾ ਕਰਦੇ ਆ, ਚਾਹੇ ਆਪਾਂ ਘਰ ਵਿੱਚ ਆ, ਚਾਹੇ ਬਾਹਰ ਆ, ਅਸੀਸਾਂ ਇਕੱਠੀਆਂ ਕਰਦੇ ਆ। ਜਿਹੜੀਆਂ ਅਸੀਸਾਂ ਜਿੰਨੀਆਂ ਇਕੱਠੀਆਂ ਕਰ ਲਓਗੇ, ਉਨੇ ਚਮਕੋਗੇ। ਮੈਂ ਆਖਰ ਵਿੱਚ ਤੁਹਾਨੂੰ ਇੱਕੋ ਗੱਲ ਕਹੂੰਗਾ ਕਿ ਆਈਟੀਆਈ ਦਾ ਬਹੁਤ ਵੱਡਾ ਮਤਲਬ ਹੈ। ਮੈਂ ਵੀ ਆਈਟੀਆਈ ਹੋਲਡਰ ਹਾਂ, ਸਰ ਵੀ ਆਈਟੀਆਈ ਹੋਲਡਰ, ਮੇਰੇ ਕਲਾਸ ਫੈਲੋ ਗੜ੍ਹਸ਼ੰਕਰ ਤੋਂ ਹੀ ਪੜ੍ਹੇ ਆ। ਆਈਟੀਆਈ ਕਰਕੇ ਪ੍ਰਿੰਸੀਪਲ ਤੱਕ ਬੰਦਾ ਪਹੁੰਚ ਜਾਂਦਾ ਅਗਰ ਮਿਹਨਤ ਕੀਤੀ ਹੋਵੇ ਤਾਂ। ਤੁਹਾਡੇ ਸਾਹਮਣੇ ਮੈਂ ਸਬੂਤ ਖੜ੍ਹਾ। ਆਈਟੀਆਈ ਗੜ੍ਹਸ਼ੰਕਰ ਦੇ ਨਾਂ ਦੀ ਇੱਕ ਵਾਰੀ ਤਾੜੀ ਮਾਰੋ, ਉੱਥੇ ਬਹੁਤ ਵਧੀਆ ਪੜ੍ਹਾਈ ਹੁੰਦੀ ਸੀ, ਤੁਹਾਡੇ ਕੋਲ ਵੀ ਇੱਦਾਂ ਹੀ ਹੋਊ। ਸੋ ਮੈਂ ਜ਼ਿਆਦਾ ਨਾ ਬੋਲਦਾ ਹੋਇਆ, ਅਗਲੀ ਮੀਟਿੰਗ 'ਚ ਬਾਕੀ ਗੱਲਾਂ ਕਰਾਂਗੇ। ਤੁਹਾਡੇ ਤੋਂ ਇਹੀ ਆਸ ਰੱਖਦਾ ਕਿ ਤੁਸੀਂ ਆਪਣੇ ਕੰਮ ਪ੍ਰਤੀ ਪੂਰੇ ਨਿਪੁੰਨ ਹੋਵੋਗੇ, ਆਪਣੇ ਇੰਸਟ੍ਰਕਟਰ ਸਾਹਿਬਾਨਾਂ ਦਾ ਕਹਿਣਾ ਮੰਨੋਗੇ, ਸਾਰੇ ਇੰਸਟ੍ਰਕਟਰਾਂ ਦਾ ਜਿਹੜਾ ਉਹ ਸਤਿਕਾਰ ਹੈ ਉਹ ਕਰਾਂਗੇ, ਕਿਉਂਕਿ ਸਤਿਕਾਰ ਜਿੰਨਾ ਆਪਾਂ ਦਿਓਗੇ ਉਨਾ ਹੀ ਮਿਲਦਾ। ਪਿਆਰ ਔਰ ਇੱਜ਼ਤ ਜਿੰਨੀ ਕਿਸੇ ਨੂੰ ਦਿਆਂਗੇ, ਉਹ ਤੋਂ ਵੱਧ ਮਿਲਦੀ ਹੈ ਆਪਾਂ ਨੂੰ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਟੀਓ ਸਾਹਿਬਾਨ, ਇੰਸਟ੍ਰਕਟਰ ਸਾਹਿਬਾਨ, AAA placement ਅਫਸਰ ਸਾਹਿਬ ਅਤੇ ਪਿਆਰੇ ਬੱਚਿਓ। ਜਿਹੜੀ ਗੱਲ ਕੋਈ ਚੰਗੀ ਲੱਗੀ ਹੈ, ਉਹ ਪੱਲੇ ਬੰਨ੍ਹ ਕੇ ਲਿਆਇਓ। ਜੇ ਕੋਈ ਗੱਲ ਚੰਗੀ ਨਹੀਂ ਲੱਗੀ, ਉਹ ਮੇਰੀ ਆਪਣੀ ਹੋ ਸਕਦੀ ਹੈ, ਉਹਨੂੰ ਛੱਡ ਦਿਓ। ਔਰ ਉਹਨਾਂ ਗੱਲਾਂ ਤੇ ਆਪਾਂ ਅਮਲ ਕਰਨਾ ਜਿਹੜੀਆਂ ਚੰਗੀਆਂ ਗੱਲਾਂ ਲੱਗੀਆਂ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਕੋਲ ਕੰਮ ਆ ਸਕਣ, ਆਪਾਂ ਆਪਣੇ ਫਿਊਚਰ ਨੂੰ ਹੋਰ ਉਜਵਲ ਬਣਾ ਸਕੀਏ। ਸੋ ਬਹੁਤ ਬਹੁਤ thank you very much. ਜੈ ਹਿੰਦ।